ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਪਿਆਰਾ ਸਿੱਖ ਸਾਹਿਬ ਚੰਦ ਸੀ, ਜੋ ਕਿ ਇੱਕ ਮਹਾਨ ਯੋਧਾ ਸੀ। ਇਸ ਸਿੱਖ ਨੇ ਅਨੰਦਪੁਰ ਸਾਹਿਬ ਜੀ ਦੇ ਯੁੱਧ ਵਿੱਚ ਸ਼ਹੀਦੀ ਪਾਈ। ਗੁਰੂ ਸਾਹਿਬ ਜੀ ਦੀ ਆਗਿਆ ਨਾਲ ਇਸ ਦਾ ਸੰਸਕਾਰ ਨਿਰਮੋਹਗੜ੍ਹ ਕੀਤਾ ਗਿਆ। ਗੁਰੂ ਸਾਹਿਬ ਜੀ ਨੇ ਸਾਹਿਬ ਚੰਦ ਦੀ ਕੁਰਬਾਨੀ ਤੇ ਸਿੱਖੀ ਸਿਦਕ ਕਰਕੇ ਇਸ ਜਗ੍ਹਾ ਦੋ ਵਾਰ ਚਰਨ ਪਾਏ। ਇਸ ਨਗਰ ਨੂੰ ਸਾਹਿਬ ਚੰਦ ਦਾ ਨਾਮ ਦਿੱਤਾ। ਪਿੰਡ ਵਿੱਚ ਗੁਰਦੁਆਰਾ ਸਾਹਿਬ ਦੇ ਨਾਮ ਸੱਤ ਕੁਮਾ ਜ਼ਮੀਨ ਹੈ, ਪਰ ਗੁਰਦੁਆਰਾ ਪ੍ਰਬੰਧਕਾਂ ਦੀ ਗਲਤ ਗੱਲ ਇਹ ਹੈ ਕਿ ਉਹਨਾਂ ਨੇ ਗੁਰੂ ਸਾਹਿਬ ਵੇਲੇ ਦਾ ਬਣ ਦਾ ਦਰਖਤ ਪੁੱਟ ਦਿੱਤਾ, ਜਿਸ ਤੋਂ ਪ੍ਰਬੰਧਕਾਂ ਦੀ ਨਾ ਸਮਝੀ ਸਾਫ਼ ਝਲਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।